ਉੱਤੇ ਲਿਖ ਦੇਣਾ ਚਾਹੀਦਾ ਹੈ ਹਰਫ਼ਤਹਿ ਦੀ ਅਲਮਾਰੀ, ਇਹਨੂੰ ਕੋਈ ਹੱਥ ਨਾ ਲਾਵੇ। ਮੀਂਹ ਆਉਣ ਡਿਆ, ਮੀਂਹ ਆਉਣ ਡਿਆ ਜੇ।
ਨਹੀਂ ਹੁੰਦਾ ਵਧੀਆ ਉਦਾਂ ਇੱਥੇ ਬਹਿਣ ਵਾਲਾ ਹੈ। ਬਹੁਤ ਵਧੀਆ ਨਜ਼ਾਰਾ।
ਲੈ, ਬਹੁਤ ਜ਼ਿਆਦਾ ਮੀਂਹ ਆ ਰਿਹਾ ਬਟਾਲੇ ਵਿੱਚ, ਮੀਂਹ ਬਹੁਤ ਪੈ ਰਿਹਾ।
ਆਹ ਇੱਥੇ ਖਲੋਣ ਦਾ ਨਜ਼ਾਰਾ
ਤੁਸੀਂ ਸਾਰੇ ਜਾਣੇ ਦੱਸਿਓ ਤੁਹਾਡੇ ਏਰੀਏ 'ਚ ਪੈ ਰਿਹਾ ਮੀਂਹ?
ਵਧੀਆ ਵਧੀਆ ਵਾ।
ਇੱਥੇ ਤੇ ਬਹੁਤ ਪੈ ਰਿਹਾ। ਡੈਡੀ ਜੀ ਆਏ ਅੱਜ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੁਹਾਡੇ ਡੈਡੀ ਜੀ ਬਾਈਕ ਸਾਰੀ ਭਿੱਜ ਗਈ, ਅੰਦਰ ਕਰ ਲਓ।
ਨਹੀਂ ਧੁੱਪ ਜੂਗੀ ਮੈਂ ਕਿਹਾ।
ਅੱਛਾ ਅੱਛਾ, ਇਹ ਤੇ ਵਧੀਆ ਫਿਰ।
ਔਰ ਉਦਾਂ ਮੈਂ ਹੁਣ ਕਿੰਨਾ ਚਿਰ ਹੋ ਗਿਆ ਗਈ ਧੁੱਪੀ।
ਆ ਅਸੀਂ ਹੁਣ ਪਰਸੋਂ ਡੈਡੀ ਜੀ ਪਵਾਇਆ ਇੱਥੇ ਨੇਰੂ ਜਿਹਾ ਪਾਣੀ ਫੇਰ ਰੁਕਦਾ, ਵੇਖੋ ਉਦਾਂ ਹੀ ਹਾਲ ਬੁਰਾ।
ਉਹ ਕੁੱਤੇ ਵੀ ਤੇ ਜੀ ਉਹਨਾਂ ਨੇ ਕਿਹੜਾ ਕੰਮ ਕਰ ਦੇਣਾ ਕੀਤਾ।
ਹਮ। ਅੱਜ ਇਹ ਕਿ ਠੰਡਾ ਹੋ ਗਿਆ ਮੌਸਮ, ਬਹੁਤ ਵਧੀਆ।
ਕੂੜੇ ਕੱਢਣ ਵਾਲਾ। ਹੂੰ
ਪੂੜੇ ਕੱਢਣ ਅੱਜ ਕੱਢ ਲੈਨੇ, ਗੱਲ ਕੀ ਕੀਤੀ, ਪੂੜੇ ਕੱਢ ਲੈਨੇ।
ਹੂੰ।
ਪੂੜੇ ਚੰਗੇ ਤੁਹਾਡੇ ਨਾਲੋਂ, ਕੱਢ ਕੇ ਖਵਾ ਦਿੰਨੇ।
ਉਹ ਕੱਢਦੇ ਨਹੀਂ ਹੋਣਾ ਐਵੇਂ ਬਹੁਤੇ। ਆਹ ਹੁਣ ਇੱਥੇ ਹੈ ਨਹੀਂ ਆਪਦਾ ਘਰ ਕੋਈ।
ਇਹ ਹੈਗੇ।
ਤੇ ਬੱਤੀਆਂ ਇਹਨਾਂ ਨੇ।
ਮੀਂਹ ਪੈਣ ਡਿਆ, ਮੀਂਹ ਬਾਹਰ।
ਹਾਂਜੀ, ਆ ਗਏ ਜੀ ਬਾਹਰ ਤੁਸੀਂ ਵੀ? ਤੁਸੀਂ ਵੀ ਆ ਗਏ ਸੀ ਬਾਹਰ?
ਉਹ ਮੀਂਹ ਪੈਣ ਡਿਆ, ਮੀਂਹ। ਨਹਾਉਣਾ ਮੀਂਹ ਨਹਾਉਣਾ।
ਡੈਡੀ ਜੀ ਮੰਮੀ ਨੂੰ ਨਾ ਫੋਨ ਕਰਨ ਦੇ ਵੀਡੀਓ ਕਾਲ ਤੇ, ਮੈਂ ਝੂਠ ਬੋਲੋ ਕਿ ਮੈਂ ਅੰਮ੍ਰਿਤਸਰ ਮੈਨੂੰ ਕੰਮ ਪੈ ਗਿਆ, ਮੰਮੀ ਨੇ ਫਿਕਰਾਂ ਦੇ ਵਿੱਚ ਪੈ ਜਾਣਾ, ਮੰਮੀ ਨੂੰ ਟੈਨਸ਼ਨ ਪੈ ਜਾਣੀ। ਪਰ ਮੰਮੀ ਨੇ ਚੁੱਕਿਆ ਨੀ ਅਜੇ ਫੋਨ।
ਉਹ ਕੀ ਪਤਾ ਕਿੱਥੇ ਬੈਠੀ।
ਲੱਗਦਾ ਚੁੱਕਿਆ ਨਹੀਂ ਆ। ਨੈਟ ਹੈਗਾ ਤੁਹਾਡੇ ਫੋਨ 'ਚ?
ਹਾਂ ਹੀ ਬੈਲੈਂਸ ਆਉਂਦਾ। ਦੱਸਣ ਤੇ ਡਿਆ, ਹੋਰ ਕੀ ਕਰਨ ਡਿਆ। ਅਰੇ ਜਦੋਂ ਹੁਣ ਕੰਮ ਪੈ ਜਾਏ, ਹੁਣ ਮੈਂ ਪਹਿਲਾਂ ਆਗਿਆ ਲੈਣੀ। ਤੇ ਹੁਣ ਇੱਥੇ ਪੈਣ ਡਿਆ ਕਿ ਨਹੀਂ ਉਦਾਂ? ਮੈਨੂੰ ਫਿਰ ਲੱਗ ਜਾਣੇ ਦੋ ਚਾਰ ਘੰਟੇ ਫਿਰ ਲੱਗਦਾ ਇਹ ਜੇ ਮੀਂਹ ਹਟੂ ਤੇ। ਮੀਂਹ ਪੈਣ ਡਿਆ ਹੁਣ ਮੈਂ ਮੀਂਹ 'ਚ ਆ ਜਾ। ਆ ਵਿਜੇ ਨਗਰ।
ਡੈਡੀ ਫੇਰ ਫੋਨ ਲਾਉਣ ਡੇ, ਮੰਮੀ ਨੇ ਹੁਣ ਚੁੱਕਣਾ ਨੀ। ਚੁੱਕ ਲਿਆ, ਚੁੱਕ ਲਿਆ।
ਆ ਕਾਕਾ ਹਰਫਤਿਹ ਸਿੰਘ ਕਹਿੰਦਾ ਗੱਲ ਕਰਨੀ। ਹੈਲੋ।
ਹੈਲੋ।
ਉਹਨੇ ਕਾਕਾ ਹਰਫਤਿਹ ਸਿੰਘ ਕਹਿੰਦਾ ਗੱਲ ਕਰਨੀ।
ਮੰਮੀ ਸਤਿ ਸ੍ਰੀ ਅਕਾਲ। ਕੀ ਹਾਲ, ਠੀਕ ਠਾਕ? ਆਹੋ ਆਹੋ, ਆ ਗਿਆ ਆ ਗਿਆ। ਪੂੜੇ ਲੱਗੇ ਕੱਢਣ।
ਕੀ?
ਪੂੜੇ ਪੂੜੇ।
ਕੱਢ।
ਹਰਫ਼ਤਹਿ ਡੀਕਣ ਡਿਆ, ਆਂਦਾ ਨਾਨੀ ਆਈ ਨੀ ਏ।
ਪੂਰੇ ਕਰਨ।
ਨਾਨੀ ਆਈ ਨੀ, ਕਹਿੰਦਾ ਪੂੜੇ ਕੱਢਣੇ ਸੀ।
ਆਹੋ। ਸੁਣੇ ਚਾ ਮੇਰਾ ਕਾਕਾ ਜਿਹਾ ਨੀ ਕਿਤੇ, ਕਾਕਾ ਜਿਹਾ ਨੀ ਕਿਤੇ, ਫਤਿਹ ਨਾਲ ਤੇ ਕਦੀ ਵੀ ਨੀ ਨਾਰਾਜ਼ ਮੈਂ ਹੈਗੀ। ਆਹੋ।
ਨਾਨੀ।
ਇਹ ਸੋਹਣਾ ਬਾਪੀ ਹੋ ਕਿਤੇ।
ਬਾਏ।
ਗੁੱਸੇ ਤੇ ਬੜਾ ਆਇਆ, ਕੀ ਗੱਲ ਸੁੱਪ ਕੀਤਾ ਉਹਨੇ? ਗਿੱਲਾ ਵੀ ਕੱਪੜਾ ਕੁਪੜਾ।
ਸੁੱਤਾ ਉੱਠਿਆ।
ਵੇ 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 ਵੇ, ਹਾਏ ਬੱਬਾ, ਚਾਹ ਨੀ ਮਿਲੀ ਹੈਗੀ, ਚਾਹ ਨੀ ਪੀਤੀ ਕਾਕੇ ਨੂੰ, ਚਾਹ ਨੀ ਦਿੱਤੀ। ਓਏ ਬੱਬਾ, ਗੁੱਸੇ ਜੀ ਉਹ।
ਸੌਣ ਡਿਆ।
ਚਾਹ ਨੀ ਮਿਲੀ ਹੈਗੀ ਕਾਕੇ ਨੂੰ।
ਡੈਡੀ ਆ ਬੈਠੇ ਮੰਮੀ। ਹੈਂ?
ਕੀ ਆਖਿਆ?
ਡੈਡੀ ਆ ਬੈਠੇ ਆ ਵਿਜੇ ਨਗਰ।
ਕੀ?
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਬਾਰਿਸ਼ ਬੁਰਿਸ਼ ਪੈ ਕੇ ਹਟ ਗਈ ਆ। ਆਹ ਆਪਾਂ ਉਦੋਂ ਦਾ ਪਾਇਆ ਸੀ, ਪਰ ਇਹ ਥੋੜ੍ਹਾ ਜਿਹਾ ਕੁੱਤਿਆਂ ਨੇ ਨਾ ਖਰਾਬ ਜਿਹਾ ਕਰਤਾ, ਕੁੱਤਾ ਸਾਰਾ ਖਰਾਬ ਹੋ ਗਿਆ। ਵੇਖੋ, ਇੱਟਾਂ ਚੁੱਕ ਦੇਣੀਆਂ ਹੁਣ। ਅਜੇ ਪਾਣੀ ਖਲਾਉਂਦਾ, ਪਾਣੀ ਖਲਾਉਣ ਦੇ ਚੱਕਰ 'ਚ ਆਪਾਂ ਕੀਤਾ ਸੀ ਪਾਣੀ, ਹੁਣ ਉਹ ਉੱਥੇ ਖਲੋ ਜਾਂਦਾ ਜਾ ਕੇ। ਚਲੋ ਇੱਦਾਂ ਰਹਿਣਾ ਵਾ, ਕੋਈ ਗੱਲ ਨਹੀਂ। ਚਲੋ ਫਿਰ ਆਪਾਂ ਚੱਲੇ ਹਾਂ ਸ਼ਹਿਰ, ਚੱਲੇ ਹਾਂ ਹੁਣ, ਮਾੜਾ ਜਿਹਾ ਕੰਮ ਆ ਮੈਨੂੰ ਜ਼ਰੂਰੀ ਤੇ।
ਹਰਫ਼ਤਹਿ ਹਰਫ਼ਤਹਿ ਨੀਂਦੀ ਕਰ ਰਿਹਾ ਹੁਣ। ਵਿਚਾਰੇ ਨੂੰ ਦੁੱਧੂ ਪਿਆਇਆ, ਆਪੇ ਸੋ ਗਿਆ ਹੁਣ। ਨੀਂਦ ਦੇ ਵਿੱਚ ਆ। ਕੁੜਤਾ ਪਜਾਮਾ ਪਾਇਆ ਅੱਜ ਬਾਊ ਨੂੰ ਸੋਹਣੇ ਨੂੰ, ਰਾਜੇ ਨੂੰ। ਹਰਫ਼ਤਹਿ ਆਏ ਨਹੀਂ ਕਿਤੇ ਸਮਾਈਲਾਂ ਕਰਦਾ ਮੇਰਾ ਪੁੱਤ, ਸਮਾਈਲ ਪਾਸ ਕਰਦਾ ਸੋਹਣਾ ਜਿਹਾ ਕਿਤੇ। ਆਏ ਹਾਏ ਨੀ ਬੂਏ ਕਿਵੇਂ ਦਾ ਕਰਦਾ।
ਅਭੀ ਪੁੱਤ ਮੇਰੇ ਨੇ ਪਾਮਾ ਕੁੜਤਾ ਪਾਇਆ ਹੈ, ਸੋਹਣਾ ਲੱਗਣ ਡਿਆ ਹੈ ਪੁੱਤ। ਹਰਫ਼ਤਹਿ ਬੋਲਦਾ ਨਹੀਂ। ਸੋਹਣਾ ਪਾਮਾ ਕੁੜਤਾ ਪਾਇਆ ਅੱਜ ਹੈਂ। ਕਿੱਥੇ ਜਾ ਰਹੇ ਫਿਰ ਅੱਜ? ਹੈਂ, ਕਿੱਥੇ ਚੱਲੇ ਆ? ਚੱਲੀਏ ਫਿਰ, ਕਿੱਥੇ ਜਾਣਾ ਅੱਜ? ਹੈਂ? ਚਲੋ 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 ਚਲੋ, ਰੋਣਾ ਨਹੀਂ, ਰੋਣਾ ਨਹੀਂ, ਚਲੋ ਚੱਲੀਏ, ਚਲੋ ਚੱਲੀਏ। ਪਤਾ ਅੱਜ ਪਾਮਾ ਕੁੜਤਾ ਪਾਇਆ, ਮੈਨੂੰ ਪਤਾ, ਸੋਹਣਾ ਲੱਗਣ ਡਿਆ ਅੱਜ ਪਾਮਾ ਕੁੜਤਾ। ਵੀ ਰੈਡੀ ਆਪਾਂ ਹੋ ਗਏ ਹੁਣ। ਕਿਰਨ ਦੀ ਮੈਡੀਸਨ ਲਿਆਉ ਲੈ ਕੇ ਆਉਣੀ ਆ। ਕਿਰਨ ਕਿਰਨ ਦੀ ਸਿਹਤ ਠੀਕ ਨਹੀਂ ਗੀ।
ਪੱਖਾ ਬੰਦ ਕਰ ਲੈ।
ਉਹ ਜਿੱਥੇ ਦਵਾਈ ਚੱਲਦੀ ਹੌਸਪੀਟਲ ਤੋਂ, ਉੱਥੇ ਚੱਲੇ ਆਪਾਂ। ਅੱਜ ਠੰਡਾ ਹੀ ਆ ਵੈਸੇ, ਮੈਂ ਕਿਹਾ ਚਲੋ ਨਾਲੇ ਹੋ ਆਉਂਦੇ ਆ। ਨਹੀਂ, ਅੱਜ ਪਾਮਾ ਕੁੜਤਾ ਪਾਇਆ ਮੇਰੇ ਬਾਬੂ ਨੇ। ਹੈ, ਚੱਲੀਏ ਫਿਰ, ਚੱਲੀਏ ਬਾਊ।
ਉਹ ਢੱਕਣ ਖੋਲ ਕੇ ਰੱਖ।
ਅੱਛਾ, ਦੁੱਧ। ਚਲੋ ਫਿਰ ਮਿਲਦੇ ਆਂ। ਅਸੀਂ ਉਸੇ ਹੌਸਪੀਟਲ ਜਾਣਾ ਜਿੱਥੇ ਕਿਰਨ ਦਾ ਆਪਰੇਟ ਹੋਇਆ, ਬਟਾਲਾ ਹੌਸਪੀਟਲ। ਚੱਲੀਏ ਫਿਰ, ਚੱਲੀਏ ਬਾਊ। ਤਾਂ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਜਾਣਾ ਪੈਂਦਾ ਵਾ। ਚਲੋ ਬਾਕੀ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਚਲੋ ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਨਹੀਂ, ਹਾਂਜੀ, ਬੱਦਲ ਹੋ ਗਿਆ ਫਿਰ ਕਾਫੀ। ਜੀ ਆਪਾਂ ਹੋ ਕੇ ਆਏ ਹੌਸਪੀਟਲੋਂ, ਪਹੁੰਚ ਗਏ ਆ ਘਰ ਤੇ ਫਤਿਹ ਇੱਧਰ ਕਰ ਰਿਹਾ ਖੇਡੀਆਂ ਮੇਡੀਆਂ।
ਫਿਰ ਹੋ ਕੇ ਆ ਗਿਆ ਵਾ, ਰੋਜ਼ ਹੀ ਘੁੰਮੀ ਘੁੰਮੀ ਕਰਕੇ ਆ ਜਾਂਦਾ ਸੋਹਣਾ। ਡੈਡੀ
ਇਹ ਇੱਕੋ ਹੀ ਇਹਦੇ ਨਾਲ ਪਜਾਮਾ ਕੁੜਤਾ ਇੱਕੋ ਹੀ ਲੈ, ਰੈਡੀਮੇਡ ਹੀ ਲਿਆਂਦਾ ਆਪਾਂ।
ਇੱਕੋ ਹੀ ਇੱਕ
ਸੋਹਣਾ ਲੱਗਾ ਨਾ?
ਕਲਰ ਇਹ 'ਚ ਹੋਰ ਵੀ ਹੈਗੇ ਸੀ ਬੜੇ।
ਸੋਹਣਾ ਫਤਿਹ ਕਲਰ ਆ ਜਿਹੜਾ ਪਾਇਆ, ਵਧੀਆ ਹੈਂ।
ਅੱਜ ਪਿੰਕੀ ਪਿੰਕੀ ਬਣੀ ਸੋਹਣੀ, ਪਿੰਕੀ ਪਿੰਕੀ। ਜੀ ਅੱਜ ਬਣਦੀ ਪਈ ਆ ਸਬਜ਼ੀ ਵੀ। ਭੈਣ ਜੀ, ਕੀ ਹਾਲ? ਠੀਕ ਠਾਕ?
ਵਧੀਆ ਭੈਣ ਜੀ, ਠੀਕ।
ਠੀਕ, ਵਧੀਆ। ਅੱਜ ਚੂੜੀਆਂ ਬੜੀਆਂ ਸੋਹਣੀਆਂ ਪਾਈਆਂ ਹੈ।
ਅੱਜ ਹੀ ਲਈਆਂ ਅੱਜ ਲਈਆਂ, ਅੱਜ ਲੈ ਕੇ ਜਾਣਾ।
ਹੈਂ, ਬੜੀਆਂ ਸੋਹਣੀਆਂ ਲੱਗੀਆਂ।
ਠੀਕ ਆ।
ਮੇਰੇ ਲਈ ਵੀ ਲੈ ਆਈ ਹੁਣ ਜਦੋਂ ਫੇਰ ਭਾਈ ਆਊ। ਸੋਹਣੀਆਂ ਜੀ, ਹਾਸੀ ਹੁੰਦੀ ਸੀ, ਹਾਸੀ ਹੁੰਦੀ ਸੀ ਬਾਊ ਨੂੰ, ਹਾਸੀਆਂ ਆਉਂਦੀਆਂ ਸੀ ਗੰਦੋ ਨੂੰ। ਹਾਂ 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 ਹਾਂ।
ਹੂੰ
ਰੋਣਾ ਨੀ, ਰੋਣਾ ਨੀ, ਨਹੀਂ ਰੋਣਾ, ਰੋਣਾ ਨਹੀਂ ਹੈ ਸੋਹਣੇ, ਨਹੀਂ ਨਹੀਂ ਨਹੀਂ।
ਹੂੰ। ਲੈ ਵੀ ਰੋਟੀ ਪਾਣੀ ਹੋ ਗਿਆ, ਟਾਈਮ ਹੋ ਗਿਆ ਦਸ ਵਜੇ ਦਾ, ਦਸ ਦਾ ਗਿਆਰਾਂ ਦਾ, ਗਿਆਰਾਂ ਵੱਜ ਗਏ ਹਨਾ।
ਹਮ
ਹਰ ਫਤਿਹ ਇੱਧਰ।
ਹਰ ਫਤਿਹ ਨੀਂਦ ਕਰ ਰਿਹਾ।
ਨਹੀਂ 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 ਉੱਠ ਪਿਆ ਉੱਧਰ, ਵੇਖੋ ਸਹੀ, ਵਿੱਚ ਜਾ ਬੰਦਾ ਵਿੱਚ ਸੌਂ ਜਾਂਦਾ।
ਤੇ ਮੈਂ ਹਰ ਫਤਿਹ ਦੇ ਕੱਪੜੇ ਜਿਹੜੇ ਆ ਤੈਅ ਲਾ ਰਹੀ ਆ, ਤੇ ਮੈਂ ਸੋਚਿਆ ਚਲੋ ਟਾਈਮ ਤੇ ਹੋ ਗਿਆ, ਨਾਲੇ ਤੇ ਨੀਂਦ ਵੀ ਕਿਹੜਾ ਆਉਂਦੀ ਹੈ ਹਰ ਫਤਿਹ ਦੇ ਕਰਕੇ, ਇਹ ਕਦੀ ਉੱਠ ਜਾਂਦਾ। ਤੇ ਮੈਂ ਚਲ ਇਹਦੇ ਕੱਪੜੇ ਅਲਮਾਰੀ 'ਚ ਤੈਅ ਲਾ ਕੇ ਤੇ ਰੱਖ ਦਈਏ ਇਹਦੇ ਸੁੱਤਿਆਂ ਸੁੱਤਿਆਂ, ਅਜੇ ਤੇ ਸੁੱਤਾ ਆ, ਹੋਰ ਘੜੀ ਕੁ ਨੂੰ ਇਹਨੇ ਰੋਣ ਡੈ ਪੈਣਾ। ਤੇ ਮੈਂ ਕਿਹਾ ਚਲੋ ਫਾਇਦਾ ਲਈਏ ਵੀ ਇਹਦੇ ਸੌਣ ਦਾ, ਇਹਦੇ ਕੱਪੜੇ ਰੱਖ ਦਈਏ। ਵਿਚਾਰੇ ਦੇ ਰੁਲਦੇ ਫਿਰਦੇ, ਕਦੀ ਕੱਪੜੇ ਟੋਕਰੀ 'ਚ ਰੱਖ, ਕਦੀ ਕਿਤੇ, ਕਦੀ ਕਿਤੇ। ਤੇ ਮੈਂ ਚੱਲ ਅਲਮਾਰੀ ਇਹਨਾਂ ਨੇ ਬਣਾਈ ਤੇ ਉਹ 'ਚ ਸਾਂਭੇ ਜਾਣਗੇ ਕੱਪੜੇ, ਰੱਖ ਲੈਂਦੇ ਹਾਂ।
ਹੂੰ। ਚਲੋ ਵਧੀਆ ਫਿਰ, ਆਹ ਰੱਖ ਦਿਓ ਕੱਪੜੇ ਜਿੰਨੇ ਵੀ ਆ। ਇਹ ਵੀ ਇੱਕ ਹੋਰ ਵੀ ਹੈਗੇ।
ਹੋਰ ਵੀ ਇਹਦੇ ਪਏ ਟਾਵਲ ਟੂਵਲ ਪਏ, ਹੈਂਕੀ ਵਗੈਰਾ ਸਾਰੇ ਪਏ, ਉਹ ਰੱਖਣੇ ਜੋੜ ਕੇ। ਮੈਂ ਪਹਿਲਾਂ ਆਹ ਰੱਖ ਦਈਏ ਹੌਲੀ ਹੌਲੀ ਜੋੜ ਕੇ।
ਚਲੋ।
ਸੌਂ ਸੌਂ ਜਾਓ, ਕੋਈ ਨਹੀਂ। ਲੈ ਵੀ ਹਰਫਤਹਿ ਦੀ ਅਲਮਾਰੀ ਬਣਾਏ ਨੂੰ ਹੋ ਗਏ ਤਿੰਨ ਚਾਰ ਦਿਨ ਅੱਜ ਤੇ।
ਕੱਪੜੇ ਵੀ ਕਰ ਇਹਦੇ ਵਿਚਾਰੇ ਦੇ ਕਿੰਨੇ ਕੁ ਥੋੜੇ ਜਿਹੇ ਕੱਪੜੇ।
ਇਹਦੇ ਵਿੱਚ ਸਾਰੇ ਸ਼ੈਲਫਾਂ ਵੀ ਪਾਉਣੀਆਂ ਮੈਂ ਇਸ ਰੁੱਖ ਇੱਧਰ ਨੂੰ, ਉੱਪਰਲੇ ਉੱਪਰਲੇ ਵਿੱਚ ਵੀ ਸ਼ੈਲਫਾਂ ਪੈਣੀਆਂ ਇੱਕ ਦੋ ਐਂ ਨੂੰ ਪਾਰਟ ਕਰਕੇ ਨਾ ਦੋ ਤੇ ਦੋ ਸੈਂਟਰ 'ਚ ਪੈਣੀਆਂ ਇਹਦੇ ਇੱਧਰਲੇ ਵਿੱਚ।
ਹੂੰ। ਓਏ ਰਹਿਣ ਦਿਓ।
ਉਹਨੇ ਪੀਸ ਕੱਟੇ ਪਏ ਉਹ ਵਿੱਚ ਰੱਖ ਦੇਣੇ, ਕੱਟ ਕੇ ਕੱਸ ਦੇਣੇ।
ਅੱਛਾ।
ਰੱਖੀ ਜਾਓ, ਰੱਖੀ ਜਾਓ।
ਕੱਪੜੇ ਇਹਦੇ ਵਿਚਾਰੇ ਦੇ।
ਹਾਂ, ਇਹ ਸ਼ੈਲਫਾਂ ਇਹਨਾਂ ਉੱਤੇ ਵਿਛਾ ਲੈਣੇ ਸੀ, ਉਹ ਮੈਟ ਜਿਹੇ ਜਿਹੜੇ ਲੈਂਦੇ ਉਹਨੇ ਵਿਛਾ ਕੱਲ੍ਹ ਨੂੰ ਵਿਛਾਏ।
ਇਹ ਉਹ ਵਿਛਾਉਣੇ ਇਹਦੇ ਉੱਤੇ ਜਿਹਾ ਲਿਫਾਫਾ ਵਿਛਾਤਾ ਇੱਕ, ਜਿਹਦੇ ਵਿੱਚ ਕੱਪੜੇ ਕੱਢੇ ਇਹਦੇ। ਕੱਪੜੇ ਤੇ ਇਹਦੇ।
ਅੱਗੇ ਉਹ ਟੋਕਰੀ, ਉਹ ਟੋਕਰੀਆਂ ਟਾਕਰੀਆਂ ਜਿਹੜੀਆਂ ਰੱਖੀਆਂ ਉਹ
ਹੂੰ, ਉਹਨਾਂ ਨੂੰ ਥੋੜਾ ਮੁਸ਼ਕਲ ਹੁੰਦੀ ਸੀ।
ਉਹ ਟੋਕਰੀਆਂ ਆਹ ਜਿਹੜੀਆਂ ਟੋਕਰੀਆਂ ਬੜੀਆਂ ਰੱਖੀਆਂ ਹੁੰਦੀਆਂ ਕਿੰਨੇ ਉਹ।
ਉਹਨਾਂ ਨਾਲ ਇਹ ਘੱਟਾ ਘੱਟਾ ਵੀ ਬਹੁਤ ਪੈਂਦਾ ਹੈ ਕੱਪੜਿਆਂ ਦੇ ਉੱਤੇ ਉੱਤੇ ਤੇ ਹੁਣ ਇਹ ਕਵਰ ਰਹੂ ਥੋੜੇ ਕੱਪੜੇ।
ਕਿਵੇਂ ਕਿਵੇਂ ਕਿਵੇਂ?
ਉਹਨਾਂ ਦੇ ਵਿੱਚ ਟੋਕਰੀ 'ਚ ਰੱਖੇ ਹੁੰਦੇ ਤੇ ਘੱਟਾ ਵੀ ਪੈ ਜਾਂਦਾ ਸੀ ਕੱਪੜਿਆਂ ਤੇ ਤੇ ਹੁਣ ਇਹਦੇ ਵਿੱਚ ਥੋੜੇ ਕਵਰ ਰਿਹਾ ਕਰਨਗੇ ਕੱਪੜੇ, ਘੱਟਾ ਨਾ ਪੈਣਗੇ।
ਘੱਟਾ ਬੜਾ ਪੈਂਦਾ ਹੋਣਾ ਉਹਨਾਂ ਨੂੰ। ਹੂੰ। ਬਿਲਕੁਲ।
ਜਿਹਦੇ ਕੱਪੜੇ ਰੱਖਣ ਦੀ ਉਹ ਤੇ ਸੁੱਤਾ ਹੈ ਮਜ਼ੇ ਨੂੰ।
ਇਹ ਵੱਖੋ ਵੱਖਰੇ ਰੱਖਣਾ ਇਹਦੀਆਂ, ਜਿੱਦਾਂ ਨਿੱਕਰਾਂ ਜਿਹੀਆਂ ਵੱਖਰੀਆਂ ਤੇ ਟੀ ਸ਼ਰਟਾਂ ਜਿਹੀਆਂ ਵੱਖਰੀਆਂ, ਫੇਰ ਹੀ ਲੱਭਣੀਆਂ ਉੱਦਾਂ, ਨਹੀਂ ਤੇ ਫਿਰ।
ਨਹੀਂ ਉੱਧਰ ਰੱਖਣ ਦੀਆਂ ਕਿ ਦਿਸਣ ਵਾਸਤੇ। ਆਹ ਇਹਦੀਆਂ ਕੈਪ ਜਿਹੜੀਆਂ, ਇਹਦੀਆਂ ਕੈਪ ਪਾਉਣ ਵਾਲੀਆਂ ਵੱਖਰੀਆਂ ਅਲੱਗ ਰੱਖ ਦਿੰਦੇ।
ਹੂੰ
ਹੁੰਦਾ ਤੇ ਹੈਨੀ ਜਵਾਨ। ਆਹ ਇਹਦੀ ਹੈਂਕੀ।
ਹੂੰ ਹੂੰ।
ਨਿੱਕੀਆਂ ਚ ਆਹ ਇਹਦੀਆਂ ਬਨੈਣਾਂ।
ਮੈਂ ਕਿਹਾ ਜਿਹੜੀ ਡੂੰਘੀ ਅਲਮਾਰੀ ਬਣੀ, ਉਹ ਇੱਕੋ ਖਾਨੇ 'ਚ ਆ ਜਾਣੇ ਇਹਦੇ ਕੱਪੜੇ ਸਾਰੇ, ਲੱਗਦਾ ਮੈਨੂੰ।
ਹੂੰ।
ਇੱਕੋ ਖਾਨੇ 'ਚ ਆ ਜਾਣੇ ਕੱਪੜੇ ਤੇ।
ਸਹੀ ਗੱਲ।
ਹਾਂ, ਪਰ ਸਿਆਲ ਵਾਲੇ ਫਿਰ ਉਦੋਂ ਜਦੋਂ ਸਿਆਲ ਵਾਲੇ ਲਿਆਂਦੇ ਨਾ, ਉਦੋਂ ਭਰਨੀ ਅਲਮਾਰੀ।
ਆ ਹੀ ਗਏ। ਉਦੋਂ ਉਦੋਂ ਥੋੜੀ ਪਰੇਸ਼ਾਨੀ। ਉਦੋਂ ਵੀ ਇਹਦੇ ਘੱਟ ਹੀ ਹੋਣੇ ਕੱਪੜੇ।
ਨਹੀਂ, ਸਿਆਲ ਵਾਲੇ ਕੱਪੜੇ ਬਹੁਤ ਹੁੰਦੇ, ਇਹ ਗੱਲ ਛੱਡ ਦੇ ਤੂੰ। ਉਹਦੇ ਹਰਗੁਣ ਦੇ ਕਿੱਦਾਂ ਅਲਮਾਰੀ ਭਰੀ ਪਈ ਉਹਨਾਂ ਦੀ, ਹਨਾ।
ਸਹੀ। ਆ ਆ ਮੈਂ ਲਿਫਾਫੇ 'ਚ ਪਾ ਦਿੰਦੀ, ਲਿਫਾਫਾ ਕੋਈ ਲੈ ਕੇ ਆਉਂਦੀ ਤੇ ਆ।
ਉਹ ਉਹ ਜਿਹੜੇ ਉਹਦੇ ਟੋਕਰੀ ਲਾਗੇ ਪਏ, ਕੀ ਉਹਨੂੰ ਕਹਿੰਦੇ, ਪੋਤੜੇ?
ਪੋਤੜੇ।
ਪੋਤੜੇ।
ਦੋ ਤੜੇ।
ਪੋ ਪੋਤੜੇ ਕਹਿੰਦੇ ਨੇ, ਪੋਤੜੇ ਹਨਾ। ਹਾਂ, ਲਿਫਾਫੇ 'ਚ ਕਿ ਪਾਉਣ ਲਈ ਆ ਗਏ?
ਆ ਗਿੱਲਾ ਲਫਾਫਾ।
ਇਹ ਲਿਫਾਫੇ 'ਚ ਕੱਲੇ ਪਾਉਣ ਉੱਦਾਂ ਉੱਦਾਂ ਰਹਿਣ।
ਇਹ ਉਹਦੇ ਗਲਵਸ ਆ, ਗਲਵਸ ਕੀ ਕਹਿੰਦੇ ਇਹਨੂੰ।
ਉਹ ਲਿਫਾਫੇ 'ਚ ਪਾ ਕੇ ਰੱਖਣੇ, ਫਿਰ ਫਾਇਦਾ ਕੀ ਅਲਮਾਰੀ ਦਾ?
ਨਹੀਂ, ਫਿਰ ਇਹ ਲੱਭਦੇ ਨੀ ਨਾ, ਖਿਲਰਦੇ ਰਹਿਣੇ ਆ ਨਿੱਕੇ ਨਿੱਕੇ ਹੱਥਾਂ 'ਚ ਪਾਉਣ ਵਾਲੇ।
ਮੈਂ ਲਿਫਾਫੇ 'ਚ ਪਾ ਦੇ।
ਇਹ ਇਹ ਵੱਖਰੇ, ਇਹ ਕਿਹੜਾ ਪਾਉਂਦਾ।
ਲਿਫਾਫਾ ਵਧੀਆ ਲੈਣਾ ਹੈ ਨਾ ਕੋਈ।
ਵਧੀਆ ਹੀ ਹੈ।
ਜੇ ਪਾਈ ਦੇ ਤੇ ਹੈਗੇ ਵੇਲੇ।
ਪਾਈ ਦੇ ਫਿਰ ਲੱਭਦੀਆਂ ਨੀ, ਲੈ ਗਏ ਬਾਹਰ ਲੈ ਗਏ।
ਤੇ ਚਲੋ ਕੋਈ ਗੱਲ ਨਹੀਂ। ਇਹਦੀ ਸਲਾਬ ਬੜੀ ਹੋ ਗਈ ਹੈ ਨਾ ਜਦੋਂ ਬਾਰਿਸ਼ ਪੈਂਦੀ ਹੈ ਨਾ। ਪਰਲੇ ਬੰਨੇ ਸਾਡੇ ਉਸਾਰੀ ਨਹੀਂ ਨਾ ਹੋਈ ਮਕਾਨ ਦੀ, ਨਾ ਇੱਧਰ ਹੋਈ ਆ, ਬੈਕ ਸਾਈਡ ਹੋਈ ਆ ਇਕੱਲੀ, ਇੱਧਰ ਵੀ ਨਹੀਂ ਹੈਗੀ ਸਾਡੇ। ਕਿਉਂਕਿ ਤਾਂ ਕਰਕੇ ਇੱਧਰ ਮੈਂ ਪਲਸਤਰ ਵੀ ਕਰਵਾਇਆ, ਫਿਰ ਵੀ ਨਾ ਇੱਥੇ ਬਹੁਤ ਸਲਾਬ ਆ ਜਾਂਦੀ ਹੈ।
ਅਜੇ ਮੈਂ ਹੋਰ ਲੈ ਕੇ ਆਉਣੀ ਇਹਦੇ ਕੱਪੜੇ।
ਇੱਧਰ ਘੱਟ ਵਾ, ਕਿਉਂਕਿ ਆਹ ਜਿਹੜੀ ਆਪਣੀ ਕੰਧ ਵਾ ਨਾ, ਇਹ ਹੈਗੀ ਆ ਨੌ ਇੰਚੀ ਦੀ ਅਤੇ ਆਹ ਕੰਧ ਹੈਗੀ ਚਾਰ ਇੰਚੀ ਦੀ, ਤਾਂ ਕਰਕੇ ਲੱਗਦਾ ਥੋੜ੍ਹੀ ਜਿਹੀ ਸਲਾਬ ਆ ਜਾਂਦੀ ਇੱਥੇ। ਅਤੇ ਮਗਰਲੇ ਕਮਰੇ 'ਚ ਨਹੀਂ ਆਉਂਦੀ ਨਾ ਇੱਧਰ ਵਾ, ਇੱਥੇ ਆ ਸਲਾਬ ਡਰਾਇੰਗ ਰੂਮ ਦੇ ਵਿੱਚ। ਚਲੋ।
ਲੱਭਣ ਡਈ ਆ, ਇਹਦੇ ਪੈਕਟ 'ਚ ਰਹਿਣ ਦਿੰਦੀ ਆ।
ਬੈਗ ਕੱਲ ਰੱਖਣਾ, ਉੱਦਾਂ ਖੋਲ੍ਹ ਕੇ ਰੱਖਣਾ।
ਉਹ ਤੇ ਖਲਾਰਾ ਜਿਹਾ ਪਿਆ ਰਹਿੰਦਾ ਪੈਕਟ ਚ, ਆ ਵਧੀਆ ਏਦਾਂ ਕੱਢ ਲਈਦੇ। ਨਾਲ ਬਟਨ ਲੱਗੇ ਲਿਫਾਫੇ ਦੇ।
ਹੂੰ, ਬਟਨ ਲੱਗੇ।
ਹਮ, ਹਾਂ।
ਉਹ ਲਿਫਾਫੇ ਵਾਲਾ ਕੰਮ ਨਹੀਂ ਮੈਨੂੰ ਸਹੀ ਲੱਗਾ। ਉਹ ਥੱਲੇ ਲਿਫਾਫਾ ਜਿਹਾ ਰੱਖਿਆ, ਉਹ ਥੱਲੇ ਉਹ ਕਾਲਾ ਜਿਹਾ ਲਿਫਾਫਾ।
ਹੁਣ ਇੱਧਰ ਕਰ ਦਿੰਦੇ ਲੈ।
ਲੱਭਣ ਤੇ ਫਿਰ ਵੀ ਡਿਆ ਵਾ ਨਾ, ਚਾਹੇ ਇੱਧਰੋਂ ਚਾਹੇ ਉੱਧਰੋਂ। ਚਾਹੇ ਉਹੋ ਜਿਹਾ ਕੋਈ ਰੱਖਣਾ ਜਿਵੇਂ ਹਨਾ ਥੋੜ੍ਹਾ ਵਧੀਆ ਲੱਗੇ ਲਿਫਾਫਾ, ਚਾਹੇ ਕੱਪੜੇ ਦਾ ਕੋਈ ਚੀਜ਼ ਇਹੋ ਜਿਹੀ ਹੋਵੇ ਹਨਾ। ਆ ਕੀ ਉਹ ਪੋਟਾ ਜਿਹਾ ਬਣਾ ਕੇ ਰੱਖਣ ਦੇ ਇੱਦਾਂ।
ਚੱਲ ਕੋਈ ਗੱਲ ਨੀ, ਏਦਾਂ ਵਿੱਚੋਂ ਕੱਢ ਕੇ ਪਾ ਲਏ ਕਈ ਵਾਰੀ ਉਹਨੂੰ ਪਾ ਤੇ। ਆ ਇਹਦੇ ਟਾਵਲ ਆ, ਇਹ ਵੀ ਉਹ, ਅਹ, ਲੱਭਦੇ ਰਹਿੰਦੇ ਨੀ। ਵਿੱਚ ਪਹਿਲਾਂ ਲਿਫਾਫਾ ਵਿਛਾ ਦਿੰਦੇ ਇੱਥੇ ਕਵਰ ਗਿੱਲੇ।
ਕਿਹੜੇ ਕਵਰ?
ਉਹ ਜਿਹੜੇ ਆ ਮੈਂ ਕਿਚਨ 'ਚ ਵਿਛਾਉਣ ਵਾਸਤੇ ਨਹੀਂ ਲਿਆਂਦੇ ਸੈਲਫ ਦੇ ਉੱਤੇ, ਉਹ ਇਹਦੇ 'ਚ ਵਿਛਾ ਦਿੰਦੇ ਆ।
ਹੂੰ ਹੂੰ
ਲੱਗ ਜਾਣਾ ਪੈਂਦਾ ਫਿਰ, ਲੱਭਣ ਲੱਭਦੇ ਨੀ।
ਹੂੰ ਹੂੰ ਆਹੋ ਸਹੀ ਆ, ਸਹੀ ਗੱਲ। ਬਾਕੀ ਅਲਮਾਰੀ ਖਾਲੀ ਰਹਿ ਗਈ ਸਾਰੀ। ਹੋਰ ਕੱਪੜੇ ਕਿੱਥੇ
ਹੋਰ ਹੈ ਹੀ ਨਹੀਂ।
ਹੈ? ਕਿਉਂ ਨਹੀਂ ਹੈਗੇ? ਉਹ ਬੈੱਡ 'ਚ ਵਾੜੇ, ਉਹ ਕੱਢ ਲਈ ਸਵੇਰੇ ਚੰਗਾ, ਉਹ ਵੀ ਰੱਖ ਦੇ ਵਿੱਚ। ਚਲੋ ਉੱਪਰ ਆ, ਉੱਪਰ ਵੀ ਕਰਤਾ ਸਮਾਨ ਬੁੱਕ ਤੇ ਆ ਥੋੜ੍ਹਾ ਬਹੁਤ ਆ ਰੱਖਤਾ ਤੇ ਬਾਕੀ ਅਜੇ ਉਹ ਸਵੇਰੇ ਜੋੜ ਜਾੜ ਕੇ ਰੱਖ ਦੂਗੀ ਹਨਾ।
ਹਾਂ, ਸੁੱਕੇ ਨੀ ਨਾ ਇਹ।
ਗਿੱਲੇ ਆ ਨਾ ਅਜੇ।
ਗਿੱਲੇ ਜੇ, ਅੱਜ ਧੋਤੇ ਕੱਪੜੇ ਇਹਦੇ।
ਹੂੰ।
ਆ ਇਹਦੇ ਦੋ ਧੜੇ ਕਿ ਕੀ ਹੁੰਦੇ।
ਪੋਤੜੇ ਪੋਤੜੇ ਦੋ ਧੜੇ ਥੋੜੀ।
ਇਹ ਮੈਂ ਵਿੱਚ ਹੀ ਪਾ ਦੇਣੇ ਦੋ ਤੜਿਆਂ।
ਪਹਿਲਾਂ ਆਹ ਚੀਜ਼ਾਂ ਲੋਕੀ ਆਪ ਬਣਾਉਂਦੇ ਹੁੰਦੇ ਹਨਾ।
ਦੋ ਤੜਿਆਂ ਦੇ ਬਹੁਤ ਬੋਤਲੇ ਤੇ ਮੈਨੂੰ ਤਾਂ ਪਤਾ ਨਹੀਂ ਕੀ ਕਹਿੰਦੇ।
ਪੋਤੜੇ ਕਹਿੰਦੇ, ਪੋਤੜੇ। ਚਲੋ ਠੀਕ, ਬਹੁਤ ਵਧੀਆ। ਮਾੜੀ ਮੋਟੀ ਸੈਟਿੰਗ ਕਰਤੀ ਹੈ ਸਮਾਨ ਦੀ, ਬਸ ਠੀਕ ਆ ਹਨਾ।
ਇਹਦਾ ਵੀ ਰੱਖਤਾ।
ਟਾਈਮ ਹੋ ਗਿਆ ਗਿਆਰਾਂ ਵਜੇ ਦਾ ਤੇ ਹੁਣ ਚਾਹ ਚੂਹ ਬਣਾਈਏ ਘੁੱਟ ਤੇ ਪੀਏ।
ਅਜੇ ਇਹਦੀ ਕੰਬਲੀ ਵੀ ਰੱਖਿਆ ਕਰਨੀ ਵਿੱਚ।
ਹੂੰ।
ਜੋੜ ਕੇ ਤਹਿ ਲਾ ਕੇ ਰੱਖਤੀ ਕੰਬਲੀ।
ਹੂੰ।
ਉੱਤੇ ਲਿਖ ਦੇਣਾ ਚਾਹੀਦਾ ਹੈ, ਹਰਫ਼ਤਹਿ ਦੀ ਅਲਮਾਰੀ, ਇਹਨੂੰ ਕੋਈ ਹੱਥ ਨਾ ਲਾਵੇ।
ਠੀਕ। ਲਾਈਟਾਂ ਯਾਰ ਘੱਟ ਜਗਾਓ, ਬਿੱਲ ਬਿੱਲ ਬਹੁਤ ਆਉਣਾ ਅੱਗੇ, ਮੀਟਰ ਆਰਜੀ ਆ। ਹੈਂ, ਕਿੱਥੇ ਤੁਰਿਆ ਫਿਰਨ ਡਿਆ ਤੂੰ? ਇੱਧਰ ਵੀ ਹੈ ਸਮਾਨ ਅਜੇ।
ਆਹ ਵੇਖਣ ਦੀ ਇਹਨਾਂ 'ਚ ਤੇ ਅੱਗੇ ਮੈਂ ਲੈ ਗਈ ਕੱਪੜੇ ਕੱਢ ਕੇ, ਇਹ ਵੀ ਜੋੜਨ ਵਾਲਾ।
ਹੂੰ। ਹੁਣ ਆਹ ਨਾ ਵਿੱਚ ਤੁੰਨ ਦਿਓ ਹੁਣ ਆ ਵੀ ਯਾਰ ਖਿਡੌਣਾ ਜਿਹਾ ਉਹਦਾ।
ਮੈਂ ਥੋੜਾ ਪਾਉਣਾ ਵਿੱਚ ਕਢਾਉਣੇ ਥੋੜਾ ਇਹ ਪਾੜੀ ਦੇ ਵਿੱਚ ਝੂਲੇ ਵਗੈਰਾ।
ਹੂੰ। ਮੈਂ ਕਿਹਾ ਤੁਹਾਡਾ ਪਤਾ ਨਹੀਂ ਤੁਹਾਡਾ ਹੈਗਾ ਕੋਈ।
ਹਮ ਇਹ ਇਹ 'ਚ ਇਹਦੀਆਂ ਸੋਕਸ ਆ।
ਆਹ ਟੋਕਰੀ ਕਿੱਥੇ ਰਹਿ ਗਈ? ਹੈਂ? ਸੌਕਸ, ਸੌਕਸ ਇੰਨੀ ਬਰਫ਼ ਪੈਣ ਡਈ ਬਾਹਰ, ਸੌਕਸ।
ਇਹਦੀਆਂ ਸੋਕਸ ਇਹਦੀਆਂ ਸੋਕਸ ਇੱਥੇ ਰੱਖ ਦਿੰਦੇ ਸਾਰੀਆਂ ਤੇ ਨੀਚੇ। ਚੱਲ।
ਮੈਨੂੰ ਉਹਦਾ ਹਾਸਾ ਆਉਣ ਡਿਆ ਜੇ ਜੋ ਉਹਦੇ ਹੈਂਡ ਗਲੋਵ ਜੇ ਵਾੜਤੇ, ਉਹ ਪੋਟਲਾ ਜਿਹਾ ਬੰਦ ਕਰ। ਚਲੋ ਠੀਕ ਆ, ਵਧੀਆ ਕੀਤਾ, ਸੋਹਣਾ ਕੀਤਾ ਜੋ ਵੀ ਹੈ ਹਨਾ।
ਹਰਫ਼ਤਹਿ ਸੋਕਸ।
ਆ ਕਟਰ ਜਿਹਾ ਆਪਾਂ ਰੱਖਦੀ ਉੱਧਰ ਬਾਹਰ। ਹਾਂਜੀ।
ਗੈਸ ਦੀ ਗੱਲ ਕਰਨ ਦੀ ਦੂਜੀ ਉਹਨਾਂ।
ਗੈਸ ਖਰਾਬ ਹੋ ਗਿਆ, ਚਲੋ ਕੋਈ ਗੱਲ ਨਹੀਂ, ਪਤਾ ਹੌਲੀ ਹਰ ਚੀਜ਼ ਖਰਾਬ ਹੋਈ ਜਾਣੀ। ਆਹ ਵੀ ਚੀਜ਼ ਟੁੱਟ ਗਈ, ਟੱਕਰ ਜੀ ਲੱਥ ਗਈ ਹੈ।
ਇਹਦੇ ਸਭ ਹੇਠਾਂ ਲਾ ਦਿਓ ਕੱਲ ਜਾਂ ਲਾ ਦਿਓ
ਲਾ ਦਾਂਗੇ। ਆਹ ਚੀਜ਼ ਇਹ ਵੀ ਸਾਨੂੰ ਕਿਸੇ ਨੇ ਗਿਫਟ ਭੇਜਿਆ ਸੀ, ਇੱਥੇ ਸਾਡੀ ਫੋਟੋ ਸੀ, ਲੱਥ ਲੁੱਥ ਗਈ। ਆਹ ਦੇਖੋ, ਆਹ ਫੋਟੋ ਲਾ ਕੇ ਇੱਧਰ ਰੱਖੀ ਇਹਦੇ ਵਿੱਚ। ਬਸ ਇੱਦਾਂ ਚੀਜ਼ਾਂ ਟੁੱਟ ਭੱਜ ਜਾਂਦੀਆਂ। ਉਧਰੋਂ ਸਮਾਨ ਜਦੋਂ ਲੈ ਕੇ ਆਏ ਸੀ ਨਾ ਪਿੰਡੋਂ, ਤੇ ਉਦੋਂ ਫਿਰ ਬੜਾ ਸਮਾਨ ਟੁੱਟ ਭੱਜ ਬੜੀ ਹੋਈ ਸਮਾਨ ਦੀ ਉਦੋਂ।
ਆਹ ਵੇ ਆਹ ਆਹ ਜਿਹੜਾ ਵਾ ਇਹ ਇੱਥੇ ਹੀ ਸਬਜ਼ੀ ਜਿਵੇਂ ਕੁੱਕਰ ਲਾ ਕੇ ਉੱਪਰ ਰੱਖ ਦੇਣੀ ਇਹ
ਇਹ ਉੱਤੇ ਰੱਖਣ ਵਾਲਾ ਇੱਦਾਂ, ਇਹ ਇੱਦਾਂ
ਏਦਾਂ ਕਰਨ ਵਾਲਾ।
ਤੇ ਇੱਦਾਂ ਕਰਦੇ ਕਿਉਂ ਨਹੀਂ ਫਿਰ ਇਹਨੂੰ? ਹੈਂ,
ਤੇ ਚੇਤਾ ਹੀ ਨਹੀਂ ਰਹਿੰਦਾ ਤੇ ਹੁਣ ਹੀ ਆਇਆ ਦਿਮਾਗ 'ਚ ਉਦਣ ਦਾ।
ਫਿਰ ਵੀ ਕਾਲਾ ਹੋ ਜਾਣਾ ਨਾ ਜਿਹੜਾ ਬਰਨਲ ਜਿਹਾ।
ਪਰ ਆਹ ਕਿੱਡਾ ਵਧੀਆ ਚੀਜ਼ ਵਾ।
ਵਧੀਆ ਤਾਂ ਹੈ, ਪਰ ਆਹ ਚੀਜ਼ ਪਲਾਸਟਿਕ ਦੀ ਚਾਹੀਦੀ ਮੁੱਠੀ ਜੀ, ਨਹੀਂ ਤਾਂ ਉਹ ਹੱਥ ਫੜਨ ਲੱਗਿਆ ਫੜਨ ਲੱਗਿਆ ਹੱਥ ਹੱਥ ਜਲ ਜਾਣਾ।
ਨਹੀਂ, ਇੰਨਾ ਨਹੀਂ ਨਾ ਜਲਣਾ।
ਓਹੋ, ਇਹਨੂੰ ਕਦੋਂ ਨੁਕਰੇ ਲਾਇਆ, ਹੱਦ ਹੋ ਗਈ।
ਉੱਥੇ ਰਹਿਣ ਦੋ।
ਇਹਨੂੰ ਜੇ ਸਵੇਰੇ ਇਹਨੂੰ ਮੈਂ ਕਰੂੰਗਾ ਯਾਰ।
ਵਿੱਚ ਦਿਖਾਓ।
ਚਲੋ, ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਸਾਡਾ ਫੇਸਬੁੱਕ ਤੇ ਪੇਜ ਹੋਏਗਾ, ਉਹਨੂੰ ਫੋਲੋ ਕਰੋ। ਬਾਏ, ਗੁੱਡ ਨਾਈਟ, ਰੱਬ ਰਾਖਾ।